ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਹਾਂ। ਛੇ ਦੀਆਂ ਛੇ ਬਾਈ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ, ਵਧੀਆ, ਠੀਕ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਬਾਈ, ਓਕੇ ਆ।
ਰੇਟ ਆਪਣੇ ਉਹਦੇ ਵੀ ਜਾਇਜ਼ ਸੀ ਨਾ?
ਹਾਂ, ਅੱਜ ਵੀ ਜਾਇਜ਼ ਹੀ ਹੋਊਗਾ ਰੇਟ।
ਠੀਕ ਆ।
ਬੱਸੀਆਂ ਬਹੁਤ ਚੰਗੀਆਂ ਤੇ ਕੁਛ ਤਾਂ ਆਪਣੇ ਟੀਕਾ ਭਰਾਉਣ ਦੇ ਜਮਾ ਕਾਬਲ ਹੀ ਹੈ ਤੇ ਬੱਸੀਆਂ।
ਹਾਂ, ਕੁਛ ਕਾਬਲੀ ਆ ਤੇ ਕੁਛ ਥੋੜੀਆਂ ਜਿਹੀਆਂ ਮਤਲਬ ਕਿ 2-2 ਮਹੀਨੇ ਸਾਂਭਣ ਵਾਲੀਆਂ ਹਨਾ?
ਹਾਂ, ਸਾਂਭਣ ਵਾਲੀਆਂ, ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਨੈਬ ਸਿੰਘ, ਨੈਬਾ ਕਹਿੰਦੇ ਆ, ਬਾਦੀਆਂ ਕੋਠੇ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹੇ?
ਨੇੜੇ ਆਲੀਗਾ ਨੂੰ ਸੜਕ ਆਉਂਦੀ ਆ ਬਈ, ਢਿੱਲਵਾਂ ਗੁਰੂ ਘਰ ਕੋਲੋਂ ਆਪਣੇ। ਉਹ ਤੇ ਬਾਦੀਆਂ ਕੋਠੇ ਆ ਜਾਂਦੇ ਆਪਣੇ ਘਰ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਬਾਈ।
8872530105।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਹ ਪਹਿਲੇ ਨੰਬਰ ਵਾਲੀ ਵੱਛੀ ਦੇ ਸਟਾਰਟ ਕਰ ਦਈਏ।
ਹਾਂ ਬਈ, ਇਹ ਤੇ ਕਰ ਲੈ। ਕੱਦ ਕਾਠ ਬਹੁਤਾ ਦੇਖ ਲੈ, ਮੇਰਾ ਕੱਦ 6 ਫੁੱਟ 2 ਇੰਚ ਆ।
ਬਾਈ
ਕਿੱਥੇ ਆਉਂਦੀ ਉਮਰ ਦੀ?
ਕਿੰਨੀ ਕੁ ਉਮਰ ਦੀ ਆ ਬਾਈ ਇਹ?
ਤੂੰ ਐ ਖੀਰੀ ਹੋਈ ਆ ਬਈ ਬੱਚਾ ਇਹ।
ਠੀਕ ਆ।
ਹਾਂ ਹਾਂ
ਬੱਚਾ ਖੀਰੀ ਆ ਬਾਈ, ਕੱਦ ਚੈੱਕ ਕਰੋ, ਬਰੀਡ ਚੈੱਕ ਕਰੋ, ਮੈਂ ਕਹਿਣਾ ਨਖਰਾ ਨੁਖਰਾ ਬੋਲਦਾ ਵੱਛੀ ਤੇ ਨਾ।
ਹਾਂ, ਚਾਰ ਹੀ ਥਣ ਆ ਜਮਾ ਐਨ ਇੱਕੋ ਜੀ।
ਠੀਕ ਆ।
ਹਾਂ, ਚਾਰੇ ਬਹੁਤ ਸੀਲ ਹੈ ਬੈਠ ਯਾਰ ਲੈ।
ਥਣ ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਥਣਾਂ ਦਾ ਤਾਂ ਕੋਈ ਅੰਤ ਹੀ ਹੈ ਨਹੀਂ, ਗੱਭਣਾਂ ਦੀ ਝੋਲੀ ਆ ਹੁਣ।
ਹਾਂ ਹਾਂ ਹਾਂ, ਬਹੁਤ ਸੋਹਣੀ ਹੈ ਬਈ।
ਫੇਰ ਚੈੱਕ ਕਰਾ ਦਈਏ ਬਾਈ, ਚੈੱਕ ਕਰੋ ਬਰੀਡ, ਕਿਆ ਬਾਤ ਆ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੇ ਆ। ਖੋਲ ਦੇ ਬਾਈ, ਤੋਰ ਦੇ। ਐ ਮੰਨ ਲਓ ਵੀ ਫੁੱਲ ਬਰੀਡ ਆ, ਫੁੱਲ ਪਲੀ ਵੀ ਆ, ਟੀਕੇ ਦੇ ਕਾਬਲ ਆ।
ਮਹਾ ਘੋੜੀਆਂ ਵਾਂਗੂ ਜਾਂਦੀ ਆ ਬਾਈ ਜਮਾ।
ਕਿਆ ਬਾਤ ਆ ਬਾਈ, ਤੋਰਾ ਚੈੱਕ ਕਰੋ। ਤੇ ਬਾਈ ਕੀ ਰਿਕਾਰਡ ਸੀਗਾ ਮਾਂ ਦਾ ਫਿਰ ਇਹਦਾ?
ਮਾਂ ਦਾ ਬਾਈ ਇਹਦਾ 35 ਲੀਟਰ ਦੱਸਦੇ ਆ ਬਾਈ ਉਹ।
ਠੀਕ ਆ। ਮੜੀ ਰੋਕ ਦੇ ਬਾਈ ਇੱਥੇ, ਮੜੀ ਖੜਾਈ ਆਪਾਂ ਦਿਖਾਈਏ।
ਉਦੋਂ ਆ ਬਸ। ਹਾਂ, ਬੱਸੀ ਸੋਹਣੀ ਬਹੁਤ ਆ ਬਾਈ।
ਲੈ ਬਾਈ ਬਰੀਡ ਚੈੱਕ ਕਰੋ ਸਭ
ਉਦੋਂ ਬਾਅਦ ਸੰਭਾਲ ਦਾ ਮੁੱਲ ਆ ਯਾਰ, ਜੇ ਕਿਸੇ ਨੇ ਸਾਂਭ ਲਈ ਹੁਣ ਟੀਕੇ ਦੇ ਜਮਾ ਕਾਬਲ ਆ।
ਸਮਾਲ ਦਾ। ਬਾਈ ਖੜਨੀ ਵੀ ਬੜੀ ਚੰਗੀ ਆ ਬੱਚੀ ਦੀ।
ਹਾਂ, ਬਹੁਤ ਸੋਹਣੀ ਬੱਸੀ ਆ ਬਾਈ, ਤੂੰ ਐ ਦੇਖ ਕਮਾਲ ਹੀ ਆ ਜਮਾ ਯਾਰ ਲੈ।
ਕਿਆ ਬਾਤ ਆ ਯਾਰ, ਬੱਸੀ ਦੱਸਦੀ ਆ ਬਾਈ। ਪਹਿਲੀ ਗੱਲ ਤਾਂ ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰੋ, ਕਿਆ ਬਾਤ ਆ।
ਹਾਂ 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 ਲੈ ਮੁੱਲ ਬਈ ਇਹਦਾ ਜਾਇਜ਼ ਹੀ 26,000 ਰੁਪਏ ਕਰਦੇ ਆ ਯਾਰ ਆਪਾਂ।
ਤੇ ਕੀ ਮੁੱਲ ਰਹੂ ਬਾਈ ਦੇਣ ਲੈਣ? ਲੈ ਬਾਈ ਚੱਕੋ, ਲੁੱਟ ਲਓ ਮੇਲਾ ਜਿਹੜੇ ਤੋਂ ਲੁੱਟਿਆ ਜਾਂਦਾ, ਜਮਾ ਆਫਰ ਵਾਲਾ ਕੰਮ ਕਰਤਾ ਬਾਈ ਨੇ। 26,000 ਦੀ ਬਾਈ ਕਹਿੰਦਾ ਬੱਸੀ ਦੇ ਦਿਆਂਗੇ। ਐ ਮੰਨ ਲਓ ਜਮਾ ਟੀਕੇ ਦੇ ਕਾਬਲ ਆ, ਜਾਂਦੀ ਦੀ ਭਾਵੇਂ ਟੀਕਾ ਭਰਾ ਦੋ ਕਿ ਨਹੀਂ ਬਾਈ?
ਜਮਾ ਜਮਾ ਬਾਈ ਜਮਾ। ਟੀਕੇ ਦੇ ਵੀ ਤੂੰ ਐ ਲਾ ਲਾ ਵੀ ਉਹ ਤਾਂ ਕਹਿੰਦੇ ਜਦੋਂ ਆਈ ਆਪਣੇ ਕੋਲੇ, ਉਹ ਕਹਿੰਦੇ ਵੀ ਇੱਕ ਵਾਰੀ ਹੀਟ ਚੱਕ ਚੁੱਕੀ।
ਠੀਕ ਆ, ਠੀਕ ਆ,
ਹਾਂ, ਬਸ ਹੁਣ ਤੂੰ ਐ ਲਾ ਲਾ ਵੀ ਦੁਬਾਰੇ ਭਰਾ ਦੇਣ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਬਾਈ।
ਹਾਂ, ਬੱਸੀ ਆ ਵੀ ਬਹੁਤ ਵਧੀਆ ਬਾਈ, ਖੀਰੀ ਬੱਸੀ ਆ ਵੀ।
ਅੱਗੇ ਬਾਈ 2 ਨੰਬਰ ਆ ਗਈ, ਦੰਦੋਂ ਖੀਰੀ ਆ ਹੈ।
ਹਾਂ ਹਾਂ, ਜਮਾ ਖੀਰੀ ਆ ਬਾਈ, ਗਰੰਟੀ ਹੋ।
ਠੀਕ ਆ। ਬਰੀਡ ਬਾਈ ਇਹਦੀ ਵੀ ਚੈੱਕ ਕਰੋ, ਦੋਵੇਂ ਮੈਂ ਕਹਿਣਾ ਸਾਰੇ ਨਗੀਨੇ ਆ ਗਏ ਬਾਈ। ਫੇਰ ਚੈੱਕ ਕਰੋ ਬੱਚੇ ਦਾ, ਕਿਆ ਬਾਤ ਆ। ਬਰੀਡ ਚੈੱਕ ਕਰ ਲਓ, ਕੱਦ ਬੈਠ ਚੈੱਕ ਕਰ ਲਓ,
ਇਹ ਤਾਂ ਹਜੇ ਲੂਈ ਝਾੜੀ ਜਾਂਦੀ ਆ, ਤੂੰ ਐ ਲਾ ਲਾ ਵੀ ਆ ਦੇਖ ਜਾ ਬੱਚਿਆਂ ਵਾਲੀ ਹਜੇ।
ਜਮਾ ਮੈਂ ਕਹਿਣਾ ਕੋਨੀ ਹੋ ਜਾਣਾ ਇਹਨੇ ਹਨਾ ਜਮਾ।
ਹਾਂ ਲੈ, ਹਾਂ, ਥਣ ਵੀ ਇਹਦੇ ਜਮਾ ਐਨ ਚਾਰ ਹੀ ਥਣ ਲੈ।
ਕਿਆ ਬਾਤ ਆ ਬਾਈ।
ਹੂੰ
ਫੋੜ ਸਾਂਗ ਬਾਕੀ ਬਾਈ ਦੇ ਅੱਗੇ ਵੀ ਨਹੀਂ ਮਾਲ ਦੇ ਹੁੰਦੀ ਹਨਾ, ਫੋੜ ਸਾਂਗ ਅੱਜ ਵੀ ਨਹੀਂ।
ਹੂੰ
ਥਣ ਚੈੱਕ ਕਰੋ ਬਾਈ, ਥਣਾਂ ਤੋਂ ਕੁਆਲਿਟੀ ਬੱਚੇ ਦੀ ਪਤਾ ਲੱਗ ਜਾਂਦੀ ਆ।
HF ਬੱਚਾ ਪੂਰਾ ਵਧੀਆ ਐਨ, ਖੀਰਾ ਪੂਰਾ ਵਧੀਆ, ਓਕੇ।
ਖੋਲ ਦੇ ਇਹਨੂੰ ਵੀ ਬਾਈ, ਇਹਦੀ ਮਦਰ ਦਾ ਕਿੰਨਾ ਸੀ ਬਾਈ ਰਿਕਾਰਡ?
ਇਹਦਾ ਬਈ 30 ਲੀਟਰ ਕਹਿ ਕੇ ਦਿੱਤਾ ਆਪਾਂ ਨੂੰ ਯਾਰ।
ਠੀਕ ਆ।
ਹਾਂ, ਉਸ ਤੋਂ ਬਾਅਦ ਯਾਰ ਬਈ ਸੇਵਾ ਦਾ ਹਨਾ, ਜੇ ਬੱਚਾ ਕਿਸੇ ਨੇ ਪਾਲ ਲਿਆ ਤੇ ਦੁੱਧ ਤਾਂ ਯਾਰ ਸੇਵਾ ਨਾਲ ਹੀ ਆ ਹੁਣ, ਜਦੋਂ ਬਰੀਡ ਤਾਂ ਬਰੀਡ ਬੋਲਦੀ ਆ।
ਬਾਕੀ ਬਾਈ ਬਾਕੀ ਲੰਮੀ ਲੰਮੀ ਬਹੁਤ ਆ ਯਾਰ ਹਨਾ, ਲੰਮੀ ਬਾਈ।
ਹਾਂ, ਬਹੁਤ ਸੋਹਣੀ ਬੱਚੀ।
ਬੇਲ ਚੈੱਕ ਕਰੋ ਬੱਸੀ ਦੀ, ਮੈਂ ਕਹਣਾ ਜਦੋਂ ਬੈੜ ਬਣ ਗਈ ਨਾ ਬੱਸੀ ਦੀਆਂ ਰੀਸਾਂ ਨਹੀਂ ਹੋਣੀਆਂ, ਇੰਨੀ ਚੰਗੀ ਆ।
ਹੂੰ
ਚਮਕ ਚਮਕ ਬੱਸੀ ਤੇ ਲੈਦੀ ਵੀ ਆ ਜਾਣੀ ਆ, ਕਿਉਂਕਿ ਹਜੇ ਲੂਈ ਝਾੜੀ ਜਾਂਦੀ ਆ ਕਿ ਨਹੀਂ।
ਹੂੰ ਜਮਾ ਬਈ।
ਜਦੋਂ ਲੂਈ ਝੜ ਗਈ ਤਾਂ ਤੁਸੀਂ ਐ ਮੰਨ ਲਓ ਵੀ ਕਿਆ ਬਾਤ ਬਣਨਾ। ਕੀ ਮੁੱਲ ਰਹੂ ਬਾਈ ਫਿਰ ਦੇਣ ਦਾ?
ਬਈ ਇਹਦਾ 20,000 ਰੁਪਏ ਯਾਰ।
20,000।
ਹਾਂ,
ਤੇ ਜੇ ਕੋਈ ਜੋੜਾ ਇਕੱਠਾ ਲੈਂਦਾ ਬਾਈ ਇਹ?
ਉਹ ਜਿਹਾ ਆਪਾਂ ਮਾਨਤਾਨ ਕਰਦੇ ਆਂ, ਕੋਈ ਗੱਲ ਨਹੀਂ ਬਈ।
ਲੈ ਬਾਈ ਚੱਕੋ ਜਮਾ ਬਾਈ, ਅੱਜ ਐ ਮੰਨ ਲਓ ਵੀ ਆਫਰ ਵਾਲੇ ਕੰਮ ਹੀ ਕਰੀ ਜਾਂਦਾ ਬਾਈ ਹੈ।
ਜਮਾ ਜਮਾ ਜਮਾ।
ਠੀਕ ਆ। ਅੱਗੇ ਬਾਈ 3 ਨੰਬਰ ਬੱਚਾ ਜਰਸੀ ਦਾ ਬੱਚਾ ਆ ਗਿਆ।
ਜਰਸੀ ਦਾ ਆ ਗਿਆ ਬਈ ਇਹ।
ਇਹ ਕਿੰਨੇ ਕ ਟਾਈਮ ਦਾ ਬਾਈ ਨਗੀਨਾ?
ਇਹ ਵੀ ਬਈ ਖੀਰੀ ਆ ਯਾਰ, ਮੂੰਹੋਂ ਯਾਰ ਬੱਚਾ ਹੀ ਆ ਯਾਰ।
ਠੀਕ ਆ,
ਹਾਂ, ਬਹੁਤ ਬਰੀਡ ਆ ਪੰਜਾਬ ਵਾਲੀ ਦੀ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਕੋਈ ਹਿਮਾਚਲ ਵਾਲੀ ਨਹੀਂ।
ਠੀਕ ਆ। ਬਾਈ ਬਰੀਡ ਚੈੱਕ ਕਰੋ ਬੱਚੇ ਦੀ, ਫੇਸ ਚੈੱਕ ਕਰੋ ਪਹਿਲਾਂ।
ਖੜਨੀ ਖੁੜਨੀ ਦੇਖ, ਬਰੀਡ ਦੇਖ ਇਹਦੀ।
ਮੈਂ ਕਹਿਣਾ ਨਿੱਕਾ ਜਿਹਾ ਮੂੰਹ ਆ, ਮੈਂ ਕਹਿਣਾ ਚਾਹੇ ਕੌਲੀ 'ਚ ਪਾਣੀ ਪਿਆ ਦਿਓ, ਇਹ ਨਹੀਂ ਹੈਗਾਗਾ ਜਮੀ ਮਾੜਾ ਜਿਹਾ।
ਹਾਂ, ਥਣਾਂ ਦੇ ਮਾੜੀ ਇਹਦੇ ਨਿਸ਼ਾਨੀਆਂ ਜ਼ਰੂਰ ਹੈਗੀਆਂ, ਚਾਰ ਥਣ ਬਹੁਤ ਸੋਹਣੇ ਆ, ਉਹ ਚੱਲਦੇ ਨਹੀਂਗੇ।
ਬਾਕੀ ਤਾਂ ਊਂ ਤਾਂ ਮਾੜੇ ਮਾੜੇ, ਉਹ ਮਾੜੇ ਮਾੜੇ ਹੀ ਆ ਹਨਾ।
ਹਾਂ ਹਾਂ, ਉਹ ਮਾੜੇ ਮਾੜੀ ਆ।
ਖੋਲ ਦੇ ਬਾਈ, ਤੋਰ ਦੇ। ਕੱਦ ਬਾਈ ਚੈੱਕ ਕਰ ਲਓ, ਐ ਮੰਨ ਲਓ ਟੀਕੇ ਦੇ ਕਾਬਲ ਹੀ ਆ, ਮਹੀਨਾ 2 ਮਹੀਨੇ ਸਾਂਭ ਕੇ ਬਰੀਡ ਬਹੁਤ ਚੰਗੀ ਆ
ਹਾਂ ਹਾਂ, ਉਹ ਹਿਮਾਚਲ ਵਾਲੀਆਂ ਦਾ ਉਹਦੇ ਚ ਕੋਈ ਇਹਦਾ ਉਹ ਨਹੀਂ ਲੈਣਾ ਦੇਣਾ, ਇਹਦਾ ਆਪਣੇ ਇੱਧਰ ਦੀ ਬਰੀਡ ਆ। ਦੇਖ ਯਾਰ, ਖੜਨੀ ਖੁੜਨੀ ਦੇਖ ਬੱਸੀ ਦੀ।
ਬਾਈ। ਮੈਂ ਕਹਿਣਾ ਕਿਆ ਬਾਤ ਆ, ਤੋਰਾ ਬੱਚੇ ਦਾ ਚੈੱਕ ਕਰੋ, ਨਗੀਨਾ ਗਾ ਬੱਚਾ, ਐ ਲਾ ਲਓ ਵੀ ਕਬੂਤਰ ਦਾ ਬੱਚਾ ਹਨਾ।
ਹਾਂ ਹਾਂ, ਬਹੁਤ ਸੋਹਣੀ ਹੈ ਬਰੀਡ ਦੇਖ, ਮੂੰਹ ਜਮਾ ਮੂੰਹ ਮਾਂ ਦੇਖ, ਅੱਖਾਂ ਬਹੁਤ ਮੋਟੀਆਂ।
ਘਰੇ ਖੜੀ ਵੀ ਸੋਹਣੀ ਲੱਗੂ ਬਾਈ ਹਨਾ। ਬਾਈ ਮੈਂ ਕਹਿਣਾ ਕਿਆ ਬਾਤ ਆ, ਬਰੀਡ ਮੂੰਹੋਂ ਬੋਲਦੀ ਆ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਕੰਨ ਦੇਖੋ ਬਾਈ ਜਮਾਂ ਹੀ ਛੋਟਾ ਛੋਟਾ ਗਲਾਈ ਵਾਲਾ ਕੰਨ ਆ ਕਿ ਨਹੀਂ।
ਹਾਂ ਹਾਂ, ਜਮਾ ਬਾਈ।
ਕੀ ਮੁੱਲ ਆ ਬਾਈ ਫਿਰ ਦੇਣ ਲੈਣ?
ਇਹਦਾ 21,000 ਰੁਪਏ ਕਰਦੇ ਆ ਬਾਈ।
21,000।
ਹਾਂ
ਠੀਕ ਆ। ਲੈ ਬਾਈ ਐ ਮੰਨ ਲਓ ਵੀ ਬੱਚੇ ਜਮਾਂ ਨਗੀਨੇ ਆ ਬਾਈ ਕੋਲੇ ਤੇ ਸਾਰੇ ਟੌਪ ਦੇ ਆ। ਬਾਕੀ ਬਰੀਡ ਆਪ ਦੱਸਦੀ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ, ਜਿਹੜੇ ਬੰਦੇ ਨੇ ਸਮਝ ਆ ਉਹਨੇ ਦੇਖ ਹੀ ਲੈਣੀ।
ਹਾਂ ਬਾਈ, ਦੇਖ ਹੀ ਲੈਣੇ, ਸਹੀ ਗੱਲ ਹੈ। ਬੱਚਾ ਪੂਰਾ ਐਂ ਪਿਆ ਯਾਰ, ਸਾਫ ਫਿਰ ਇੱਕੋ ਜਿਹਾ।
ਪੱਧਰ ਪੱਧਰ ਪਿਆ ਬਾਈ, ਗੋਲ ਗੋਲ ਬੱਚਾ ਪਿਆਗਾ ਸਾਰੇ ਸਰੀਰ ਦਾ। ਅੱਗੇ ਬਾਈ ਆਹ 4 ਨੰਬਰ।
ਇਹ ਵੀ ਬਾਈ ਕਾਫੀ ਆਪਣੀ ਕਾਲੀ ਚ ਕਾਫੀ ਜੀ ਚ ਜਰਸੀ ਆ ਗਈ। ਇਹ ਵੀ ਖੀਰਾ ਬੱਚਾ ਹੀ ਹੈ ਜਮਾ ਯਾਰ, ਚਾਰ ਹੀ ਥਣ ਇਹਦੇ ਵੀ।
ਬਾਈ ਮੈਂ ਕਹਿਣਾ ਖੜਨੀ ਬੜੀ ਚੰਗੀ ਆ ਬੱਚੇ ਦੀ ਯਾਰ।
ਹਾਂ, ਬਹੁਤ ਸੋਹਣੀ ਖੜਨੀ ਆ ਬਾਈ ਇਹਦੀ ਵੀ।
ਥਣ ਆਪਾਂ ਚੈੱਕ ਕਰਾ ਰਹੇ ਬਾਈ, ਝੋਲੀ ਚੈੱਕ ਕਰੋ, ਕਿਆ ਬਾਤ।
ਹੂੰ ਹੂੰ
ਗੱਬਣਾ ਵਰਗੀ ਝੋਲੀ ਤਾਂ ਹੁਣ ਲਈ ਫਿਰਦੀ ਆ। ਖੋਲ ਦੇ ਬਾਈ ਇਹਨੂੰ ਵੀ ਬੱਚੇ ਨੂੰ। ਕਾਫੀ ਕਲਰ ਬੱਚਾ ਆ ਗਿਆ ਬਾਈ ਜਰਸੀ ਦਾ। ਕੱਦ ਬਿੱਡ ਤਾਂ ਮੈਂ ਕਹਿਣਾ ਵੀ ਰੀਸਾਂ ਨਹੀਂ ਹੋਣੀਆਂ ਜਦੋਂ ਇਹਨਾਂ ਨੇ ਸਾਹਮਣਾ ਪਾਲਣਾਗਾ।
ਐਤਕੀ ਬਾਈ ਕਾਫੀ PDF ਤੇ ਆਈ ਆ ਪਹਿਲੇ ਨੰਬਰ ਤੇ। ਐਤਕੀ ਇਹਦੀ ਡਿਮਾਂਡ ਬਹੁਤ ਆ ਬੱਚਿਆਂ ਦੀ।
ਤੋਰਾ ਬਾਈ ਚੈੱਕ ਕਰੋ ਬੱਚੇ ਦਾ, ਕਿਆ ਬਾਤ।
ਹਾਂ ਦੇਖ, ਬਹੁਤ ਸੋਹਣੀ ਬੱਚੀ ਆ, ਕੰਨ ਕੋਨੋਂ ਦੇ।
ਚਮਕ ਚੈੱਕ ਕਰ ਲਓ, ਫੇਸ ਚੈੱਕ ਕਰ ਲਓ, ਬਿਊਟੀ ਐ ਕਰ ਲਓ, ਬਿਊਟੀ ਪੱਖ ਤੋਂ ਤਾਂ ਨਾ ਮੈਂ ਕਹਿਣਾ ਘਾਟ ਹੀ ਨਹੀਂ, ਮੂੰਹ ਹੀ ਬੜਾ ਸੋਹਣਾ ਬਾਈ ਹਨਾ।
ਹਾਂ ਬਹੁਤ ਸੋਹਣਾ ਜਰਸੀ ਵਾਲਾ, ਆਂਡੇ ਉਂਡੇ ਦੇਖ, ਬੋਦੀ ਦੇਖ, ਪੂਰੀ ਓਕੇ ਆ ਯਾਰ।
ਬੋਡੀ ਬਾਈ ਕਮਾਲ ਦੀ ਆ, ਜਮਾ ਛੋਟਾ ਜਿਹਾ ਮੂੰਹ ਹੈਗਾ।
ਹੂੰ
ਮੇਨ ਗੱਲ ਹੁੰਦੀ ਆ ਟੋਆ ਦੇਖੋ ਬਾਈ ਕਿੰਨਾ ਪੈਂਦਾ ਮੂੰਹ ਤੇ ਕਿ ਨਹੀਂ।
ਹੂੰ ਜਮਾ ਓਕੇ ਆ।
ਲੈ ਚੱਲ ਬਾਈ, ਇਹਦਾ ਕੀ ਮੁੱਲ ਰਹੂਗਾ?
ਇਹਦਾ ਬਾਈ 12,000 ਰੁਪਈਆ ਯਾਰ।
12,000।
ਹਾਂ, ਆਪਾਂ ਮੁੱਲ ਹੀ ਜਾਇਜ਼ ਕਰਨੇ ਆ ਬਾਈ ਅੱਜ,
ਲੈ ਬਾਈ ਚੱਕੋ, ਦੇਣ ਲੈਣ ਵਾਲੇ ਮੁੱਲ ਕਰਤੇ ਹੈ।
ਜਮਾ ਜਮਾ ਬਾਈ। ਇਹ ਚੋਂ ਵੀ ਮਾਨਤਾਨ ਕਰਾਂਗੇ, ਹੋਰ ਦੱਸ।
ਲੈ ਬਾਈ ਜਮਾ ਬਾਈ ਕਹਿੰਦਾ ਦੇਣ ਲੈਣ ਵਾਲੇ ਮੁੱਲ ਆ, ਜਿਹੜੇ ਮੁੱਲ ਰੱਖੇ ਇਹਨਾਂ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਆਪਾਂ।
ਹੂੰ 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 ਇਹ ਵੀ ਬਾਈ ਜਰਸੀ ਦਾ ਹੀ ਆ ਗਿਆ, ਇਹ ਵੀ ਬੱਚਾ ਚੰਗਾ ਤੇ ਪੂਰਾ ਓਕੇ ਆ, ਬਰੀਡ ਬਰੂਡ ਬਹੁਤ ਹੈ ਇਹਦੀ ਵੀ।
ਅੱਗੇ ਬਾਈ 5 ਨੰਬਰ ਬੱਚਾ ਆ ਗਿਆ। ਬਰੀਡ ਬਾਈ ਸਹੀ ਗੱਲ ਆ, ਫੁੱਲ ਆ।
ਹਾਂ
ਬਾਕੀ ਥਣ ਚੈੱਕ ਕਰਾ ਦਈਏ ਪਹਿਲਾਂ ਆਪਣੇ।
ਥਣ ਵੀ ਸੋਹਣੇ ਆ ਬਾਈ।
ਕਿਆ ਬਾਤ ਆ ਯਾਰ, ਹਨਾ? ਗੱਭਣਾਂ ਵਰਗੇ ਥਣ ਆ ਬਾਈ, ਬਹੁਤ ਸੋਹਣਾ ਥਣ ਆ, ਗੁਲਾਬੀ ਗੁਲਾਬੀ ਥਣ ਲੱਗਿਆ ਵਾ, ਪੂਰੀ ਬਿੱਥੀ ਦੇ ਥਣ ਲੱਗੇ ਵਾ ਕਰਮ ਵਾਲੀ ਦੇ। ਫੇਸ ਚੈੱਕ ਕਰਾ ਦੇਣਾ ਪਹਿਲਾਂ ਤਾਂ ਬਾਈ।
ਪੂਰਾ ਬਹੁਤ ਸੋਹਣਾ ਫੇਸ ਆ।
ਲੈ ਬਾਈ, ਫੇਸ ਚੈੱਕ ਕਰੋ, ਫੁੱਲ ਵੱਡੀ ਐ, ਇਹ ਵੀ ਕੋਈ ਛੋਟੀ ਨਾ ਸਮਝ।
ਨਾ ਨਾ, ਪੂਰੀ ਵਧੀਆ ਬਾਈ, ਪਲੀ ਹੋਈ ਬੱਸੀ ਆ।
ਹੱਡਾਂ ਪੈਰਾਂ ਦੀ ਖੁੱਲੀ ਆ ਬਾਈ, ਬੱਸੀ ਆ ਗਈ ਕਿ ਨਹੀਂ?
ਖੁੱਲੀ ਖੁੱਲੀ ਜਮਾ ਬਾਈ। ਇਹਦਾ ਬੰਨਿਆ ਹੁਣ ਵੀਡੀਓ ਕਰਕੇ ਖੁੱਲੀਆਂ ਫਿਰਦੀਆਂ ਨੇ ਯਾਰ।
ਕਿਆ ਬਾਤ ਆ ਬਾਈ, ਬਰੀਡ ਚੈੱਕ ਕਰੋ। ਬਾਈ ਕਹਿੰਦਾ ਖੁੱਲੀਆਂ ਹੀ ਫਿਰਦੀਆਂ, ਇਹਦਾ ਵੀਡੀਓ ਦਾ ਕਰਕੇ ਮੈਂ ਪਹਿਲਾਂ ਬੰਨ੍ਹਤੀਆਂ। ਤੇ ਇਹਦਾ ਬਾਈ ਫਿਰ ਦੇਣ ਲੈਣ ਮੁੱਲ?
ਇਹਦਾ ਬਾਈ ਜਮਾ ਹੀ ਆਪਾਂ ਆਫਰ ਦਿੱਤੀ ਹੈ ਤੇ 9,000 ਦਾ ਬਾਈ।
9,000 ਦੀ?
ਹਾਂ।
ਲੈ ਬਾਈ, ਤੇ ਬਾਈ ਜੇ ਕੋਈ ਇਕੱਠੀਆਂ, ਮਤਲਬ ਕਿ ਮੰਨ ਕੇ ਚੱਲ ਛੇ ਦੀਆਂ ਛੇ ਹੀ ਲੈਣੀਆਂ ਚਾਹੁੰਦਾ ਹੋਵੇ?
ਫਿਰ ਆਪਾਂ ਉਹੋ ਜਿਹਾ ਮਾਣ ਤਾਨ ਕਰ ਦਿਆਂਗੇ ਬਾਈ, ਵੱਧ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ। ਬਾਈ ਕਹਿੰਦਾ ਜੇ ਕੋਈ ਛੇ ਦੀਆਂ ਛੇ ਬਾਈ ਕੋਈ ਇਕੱਠੀਆਂ ਲਊਗਾ ਤਾਂ ਆਪਾਂ ਖੁੱਲਾ ਮਾਣ ਤਾਨ ਕਰ ਦਿਆਂਗੇ। ਅੱਗੇ ਲਾਸਟ।
ਅੱਗੇ ਬਾਈ HF ਦਾ ਆ ਗਿਆ, ਜਮਾ ਐ ਤੋਹਫਾ ਹੀ ਹੈ ਇਹਦਾ ਜਮਾ ਐ, ਬਰੀਡ ਬਰੂਡ ਬਹੁਤ ਹੈ ਜਮਾ, ਖੀਰਾ ਬੱਚਾ ਹੀ ਹੈ ਤਾਂ 7 ਕੁ ਮਹੀਨਿਆਂ ਦਾ ਬਾਈ।
ਠੀਕ ਆ ਬਾਈ।
ਹਾਂ, ਸੋਹਣੀ ਹੈ ਪੂਰੀ ਬੱਚੀ।
ਮੈਂ ਕਹਿਣਾ ਕਿਆ ਬਾਤ ਆ ਬਾਈ, ਬਰੀਡ ਬਹੁਤ ਚੰਗੀ ਆ। ਬਾਕੀ ਥਣ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਾ ਪੂਰੀ ਵਿੱਥੀ ਤੇ। ਖੋਲ ਦੇ ਲਓ ਵੀ ਬਾਈ, ਬੱਚੇ ਦਾ ਪ੍ਰਿੰਟ ਚੈੱਕ ਕਰੋ ਬਾਈ, ਮੈਂ
ਕਹਿਣਾ ਜਮਾ ਐ ਫਿਰਦਾ ਬਾਈ।
ਬੱਚਾ ਗੋਲ ਗੋਲ ਪਿਆ ਹਨਾ ਸਾਰਾ?
ਹਾਂ ਹਾਂ, ਜਮਾ ਬਾਈ।
ਇਹ ਨਹੀਂ ਹੈਗਾ ਬਾਈ ਲਿੱਸਾ ਜਾਂ ਕਿਸੇ ਪੱਖ ਤੋਂ, ਤੁਸੀਂ ਬੱਚੇ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਆ। ਬਾਕੀ ਫੇਸ ਚੈੱਕ ਕਰੋ।
ਜਮਾ ਫੁੱਲ ਬਰੀਡ ਚ ਆ ਬਾਈ।
ਤੇ ਕੀ ਮੁੱਲ ਰਹੂ?
ਬਾਈ ਇਹਦਾ 12,000 ਰੁਪਏ ਕਰਦੇ ਆਪਾਂ ਮੁੱਲ ਇਹਦਾ ਯਾਰ।
12,000?
ਹਾਂ।
ਬਾਈ ਕਹਿੰਦਾ ਅੱਜ ਆਫਰ ਵਾਲੇ ਕੰਮ ਹੀ ਕਰਤੇ ਜਮਾ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਬੱਸੀ, ਚੜ੍ਹਦੀ ਤੋਂ ਚੜ੍ਹਦਾ ਬੱਚਾ ਹਰੇਕ ਅੱਗ ਨਹੀਂ।
ਪੂਰਾ ਪੂਰੇ ਓਕੇ ਆ ਬਾਈ ਸਾਰੇ ਆਪਣੀ ਮਾਲ, ਆਪਦੀ ਤਸੱਲੀ ਕਰਕੇ ਲਓ ਹਨਾ।
ਤਸੱਲੀ ਬਾਈ ਕਹਿੰਦਾ ਬਾਈ ਆਪਦੀ ਕਰਕੇ ਲਓ। ਬਾਕੀ ਨਗੀਨੇ ਚੈੱਕ ਕਰ ਲਓ, ਟੌਪ ਦੇ ਆ, ਕੋਈ ਐ ਨਾ ਮੰਨਿਓ ਬਾਈ ਜਾਤ ਬਰੀਡ ਕੰਨੀਓਂ ਕਮੀ ਆ ਕਿਸੇ ਚ, ਕਿ ਨਹੀਂ ਬਾਈ?
ਪੂਰੀਆਂ ਸੋਹਣੀਆਂ ਆਦਾ ਬੱਸੀ ਯਾਰ, ਇੱਕ ਦੂਜੇ ਤੋਂ ਚੜ੍ਹਦੀ ਤੋਂ ਚੜ੍ਹਦੀ ਹੈ ਯਾਰ ਆਪਣੀ ਬੱਸੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਛੇ ਤੇ ਆਪਾਂ ਛੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।